ਹਾਥੀਆਂ ਦੇ ਨਾਲ ਮੱਥਾ ਲਾਵੇ ਤੇਰਾ ਖਾਲਸਾ।
ਹਾਥੀਆਂ ਦੇ ਨਾਲ ਮੱਥਾ ਲਾਵੇ ਤੇਰਾ ਖਾਲਸਾ। ਹਾਥੀਆਂ ਦੇ ਨਾਲ ਮੱਥਾ ਲਾਵੇ ਤੇਰਾ ਖਾਲਸਾ।
ਤੇਰੇ ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ, ਤੇਰੇ ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ।
ਤੇਰੇ ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ, ਤੇਰੇ ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ। ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ,
ਤੇਰੇ ਦਰਬਾਰ
ਦੀਆਂ ਬੌਕਰਾਂ ਨੂੰ ਰਾਜ ਜਾਣੇ।
ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ।
ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ। ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ।
ਜੇ ਕਿਤੇ ਗੋਲੀਆਂ ਪਰਖਣੇ ਦੀ ਲੋੜ ਪੈ ਜੇ,
ਗੋਲੀਆਂ ਤੇ ਪਰਖਣੇ ਦੀ ਲੋੜ ਪੈ ਜੇ,
ਜੇ ਕਿਤੇ
ਪਰਖਣੇ ਦੀ ਲੋੜ ਪੈ ਜੇ,
ਹੱਸ ਹੱਸ ਛਾਤੀਆਂ ਨੂੰ ਲਾਵੇ ਤੇਰਾ ਖਾਲਸਾ।
ਹੱਸ ਹੱਸ ਛਾਤੀਆਂ ਨੂੰ ਲਾਵੇ ਤੇਰਾ ਖਾਲਸਾ। ਹੱਸ ਹੱਸ ਛਾਤੀਆਂ ਨੂੰ ਲਾਵੇ ਤੇਰਾ ਖਾਲਸਾ।
ਇੱਕ ਘੁੱਟ ਪੀ ਕੇ ਤੇਰੇ ਪਾਟੇ ਚੋਂ ਪ੍ਰੇਮ ਵਾਲਾ, ਇੱਕ ਘੁੱਟ
ਪੀ ਕੇ ਤੇਰੇ
ਪਾਟੇ ਚੋਂ ਪ੍ਰੇਮ ਵਾਲਾ,
ਇੱਕ ਘੁੱਟ ਪੀ ਕੇ ਤੇਰੇ ਪਾਟੇ ਚੋਂ ਪ੍ਰੇਮ ਵਾਲਾ, ਇੱਕ ਘੁੱਟ ਪੀ ਕੇ ਤੇਰੇ ਪਾਟੇ ਚੋਂ ਪ੍ਰੇਮ ਵਾਲਾ, ਇੱਕ ਘੁੱਟ ਪੀ ਕੇ ਤੇਰੇ ਪਾਟੇ ਚੋਂ ਪ੍ਰੇਮ ਵਾਲਾ, ਇੱਕ ਘੁੱਟ ਪੀ ਕੇ ਤੇਰੇ ਪਾਟੇ ਚੋਂ ਪ੍ਰੇਮ ਵਾਲਾ,
ਇੱਕ ਘੁੱਟ ਪੀ ਕੇ ਤੇਰੇ ਪਾਟੇ ਚੋਂ ਪ੍ਰੇਮ ਵਾਲਾ। ਉਹ ਵੀ ਛਕਿਆ ਅੰਮ੍ਰਿਤ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਹੱਥੋਂ ਅੰਮ੍ਰਿਤ ਲਿਆ, ਅੰਮ੍ਰਿਤ ਦੀ ਦਾਤ ਲਈ। ਹੁਣ ਭਾਈ ਜੋਗਾ ਸਿੰਘ ਸਜ ਗਿਆ। ਵੇਖੋ ਸਮਾਂ ਬੀਤਦਾ ਗਿਆ, ਭਾਈ ਜਵਾਨ ਹੋ ਗਿਆ, ਵਿਆਹੁਣ ਯੋਗ ਹੋ ਗਿਆ। ਹੁਣ ਮਾਤਾ ਪਿਤਾ ਲੈਣ ਫੇਰ ਆਏ। ਕਈ ਸਾਲ ਬੀਤ ਗਏ, ਨਾਲੇ ਕਿੰਨੇ ਸਾਲਾਂ ਬਾਅਦ ਆਪਣੇ ਪੁੱਤਰ ਨੂੰ ਵੇਖਣਾ, ਆਪਣੇ ਪੁੱਤਰ ਦਾ ਚਿਹਰਾ ਵੇਖਣਾ।
ਤੇ ਉਹਨੂੰ ਲੈਣ ਆਏ ਵੀ ਇਹਦਾ ਵਿਆਹ ਕਰੀਏ। ਭਾਈ ਜੋ ਹੁਣ ਮਾਤਾ ਪਿਤਾ ਨੂੰ ਖੁਸ਼ੀ ਤੇ ਹੁੰਦੀ ਹੈ ਨਾ, ਆਪਣੇ ਬੱਚਿਆਂ ਦੇ ਵਿਆਹ ਕਰਨ ਦੀ ਮਾਤਾ ਪਿਤਾ ਨੂੰ ਖੁਸ਼ੀ ਹੈ, ਚਾਅ ਹੁੰਦਾ ਵੀ ਸਮਾਂ ਆਊ ਅਸੀਂ ਵਿਆਹ ਵੀ ਕਰਾਂਗੇ, ਘੋੜੀਆਂ ਵੀ ਗਾਵਾਂਗੇ, ਸ਼ਗਨ ਮਨਾਵਾਂਗੇ, ਚਾਅ ਮਨਾਵਾਂਗੇ, ਰੌਣਕਾਂ ਲੱਗਣਗੀਆਂ। ਹੁੰਦਾ ਹੈ ਕਿ ਨਹੀਂ ਹੁੰਦਾ? ਤੇ ਜਦੋਂ ਆਏ ਅਨੰਦਪੁਰ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਉਹਨੂੰ ਲੈਣ ਆਏ ਭਾਈ ਜੋਗੇ ਸਿੰਘ ਜੀ, ਤੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹੁਣ ਤੋਰੋ, ਮਹਾਰਾਜ ਆਗਿਆ ਦਿਓ। ਮਹਾਰਾਜ ਨੇ ਬੁਲਾ ਲਿਆ, ਕਹਿੰਦੇ ਜੋਗਾ ਸਿੰਘ ਆਪਣੇ ਕੋਲ, ਤੇ ਕੋਲ ਬੁਲਾ ਕੇ ਮਹਾਰਾਜ ਕਹਿੰਦੇ ਜੋਗਿਆ ਮਾਤਾ ਪਿਤਾ ਲੈਣ ਆਏ ਨੇ ਭਾਈ। ਕਹਿੰਦੇ ਸੱਚੇ ਪਾਤਸ਼ਾਹ ਹੁਣ ਤੋਰ ਦਿਓ, ਇਹਦਾ ਵਿਆਹ ਕਰਨਾ ਸੀ, ਸਾਨੂੰ ਵੀ ਚਾਅ ਹੈ। ਮਹਾਰਾਜ ਕਹਿੰਦੇ ਜੋਗਿਆ ਭਾਈ ਦੱਸ ਜਾਣਾ ਹੈ ਕਿ ਨਹੀਂ, ਜਾਣਾ ਹੈ ਕਿ ਨਹੀਂ? ਫਿਰ ਉਸ ਵੇਲੇ ਭਾਈ ਜੋਗਾ ਸਿੰਘ ਕਹਿੰਦਾ ਹੈ, ਸੱਚੇ ਪਾਤਸ਼ਾਹ ਜਿਵੇਂ ਤੁਸੀਂ ਹੁਕਮ ਕਰਦੇ ਹੋ ਮੈਂ ਉਵੇਂ ਸਿਰ ਮੱਥੇ ਕਰਕੇ ਮੰਨ ਲਾਂਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਗੁਰੂ ਦਾ ਹੁਕਮ ਮੰਨਣਾ, ਮਹਾਰਾਜ ਜਿਵੇਂ ਹੁਕਮ ਕਰਦੇ ਹੋ ਮੈਂ ਮੰਨਾਂਗਾ। ਮਹਾਰਾਜ ਕਹਿੰਦੇ ਜੋਗਿਆ ਫਿਰ ਭਾਈ ਚਲਿਆ ਤੇ ਜਾ, ਮਾਤਾ ਪਿਤਾ ਨੇ ਚਾਅ ਨਾਲ ਤੇਰਾ ਵਿਆਹ ਕਰਨਾ ਤੇ ਤੂੰ ਕਹਿੰਦੇ ਇਹ ਵੀ ਜ਼ਰੂਰੀ ਹੈ, ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ, ਇਹ ਵੀ ਜ਼ਰੂਰੀ ਹੈ। ਕਹਿੰਦੇ ਤੂੰ ਜਾ ਭਾਈ ਫਿਰ, ਪਰ ਧਿਆਨ ਚ ਰੱਖੀ। ਕਹਿੰਦੇ ਕਸੌਟੀਆਂ ਲੱਗ ਸਕਦੀਆਂ ਨੇ ਕਿਸੇ ਵੇਲੇ, ਕਸੌਟੀਆਂ ਲੱਗਣ ਦਾ ਸਮਾਂ ਕੋਈ ਬੰਨਿਆ ਨਹੀਂ ਹੁੰਦਾ, ਕਿਸੇ ਵੇਲੇ ਵੀ ਲੱਗ ਸਕਦੀ, ਕਿਸੇ ਵੇਲੇ ਵੀ ਪਰਚਾ ਗੁਰੂ ਵੱਲੋਂ ਬੋਲਦੇ ਹੋ ਪੈ ਸਕਦਾ। ਕਹਿੰਦੇ ਧਿਆਨ ਚ ਰੱਖੀ, ਕਹਿ ਤਾਂ ਇਸ਼ਾਰਾ ਕਰਤਾ, ਧਿਆਨ ਚ ਰੱਖੀ, ਜੇ ਗੁਰੂ ਜੋਗਾ ਗੁਰੂ ਤੇਰੇ ਜੋਗਾ। ਕਿਹਾ ਸੀ ਨਾ ਵੀ ਤੁਹਾਡੇ ਜੋਗਾ, ਅਸੀਂ ਵੀ ਕਿਹਾ ਤੇਰੇ ਜੋਗੇ, ਹੁਣ ਧਿਆਨ ਚ ਰੱਖ। ਹੁਣ ਇਹ ਆ ਗਿਆ ਭਾਈ ਜੋਗਾ ਸਿੰਘ ਆਪਣੇ ਮਾਤਾ ਪਿਤਾ ਨਾਲ ਪਿਸ਼ਾਵਰ, ਲਾਹੌਰ ਚ ਆ ਗਏ ਆਪਣੇ ਘਰ। ਜਦੋਂ ਇੱਥੇ ਆਏ ਪਿਸ਼ਾਵਰ ਦੇ ਵਿੱਚ, ਵਾਹਿਗੁਰੂ ਮਾਫ ਕਰਨਾ ਪਾਕਿਸਤਾਨ ਦੇ ਵਿੱਚ ਪਿਸ਼ਾਵਰ ਦੇ, ਇੱਥੇ ਆ ਗਏ ਆਪਣੇ ਮਾਤਾ ਪਿਤਾ ਨਾਲ ਤੇ ਰਿਸ਼ਤਾ ਲੱਭਿਆ, ਤੈਅ ਕਰ ਦਿੱਤਾ, ਵਿਆਹ ਦੀ ਤਰੀਕ ਬੰਨ੍ਹਤੀ। ਸੰਖੇਪ ਚ ਬੇਨਤੀ ਕਰ ਦਿੰਦਾ, ਆ ਦਿਨ ਨੂੰ ਆ ਸਮੇਂ ਨੂੰ ਆਨੰਦ ਕਾਰਜਾਂ ਦੀ ਰਸਮ ਤੈਅ ਕਰ। ਤਿਆਰੀਆਂ ਪਹਿਲਾਂ ਸ਼ੁਰੂ ਕਰ ਦਿੰਦੇ ਆ, ਤਿਆਰੀਆਂ ਕਰਨ ਲੱਗ ਪਏ, ਚਾਅ ਹੋ ਗਿਆ ਕਿ ਭਾਈ ਜੋਗੇ ਸਿੰਘ ਦਾ ਵਿਆਹ। ਹੁਣ ਆਨੰਦ ਕਾਰਜਾਂ ਦਾ ਸਮਾਂ, ਉਹ ਦਿਨ ਉਹ ਨੇੜੇ ਆਉਂਦਾ ਪਿਆ, ਥੋੜੇ ਜਿਹੇ ਦਿਨ ਰਹਿ ਗਏ। ਇਧਰੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਪੱਤਰ ਲਿਖਿਆ, ਚਿੱਠੀ ਲਿਖੀ।
ਉਹ ਪੱਤਰ ਲਿਖ ਕੇ ਮਹਾਰਾਜ ਨੇ ਇੱਕ ਆਪਣੇ ਸਾਥੀ ਦੇ ਹੱਥ 'ਚ, ਸਿੰਘ ਦੇ ਹੱਥ 'ਚ ਫੜਾ ਦਿੱਤਾ। ਕਹਿੰਦੇ ਤੂੰ ਇਹ ਪੱਤਰ ਲੈ ਕੇ ਜਾਣਾ ਭਾਈ ਜੋਗੇ ਸਿੰਘ ਦੇ ਕੋਲ, ਉਹਦੇ ਪਿਸ਼ਾਵਰ ਪਿੰਡ ਜਾਣਾ ਸ਼ਹਿਰ। ਇਹ ਭਾਈ ਜੋਗੇ ਸਿੰਘ ਨੂੰ ਪੱਤਰ ਫੜਾਉਣਾ। ਇਹ ਕਦੋਂ ਫੜਾਉਣਾ ਹੈ? ਮਹਾਰਾਜ ਕਹਿੰਦੇ ਆਨੰਦ ਕਾਰਜਾਂ ਦਾ ਸਮਾਂ ਹੋਏਗਾ, ਲਾਵਾਂ ਹੋਣਗੀਆਂ। ਜਦੋਂ ਕਹਿੰਦੇ ਲਾਵਾਂ ਹੋਣਗੀਆਂ, ਦੋ ਲਾਵਾਂ ਹੋਣ ਤੋਂ ਬਾਅਦ ਕਹਿੰਦੇ ਪੱਤਰ ਫੜਾ ਦੇ, ਚਿੱਠੀ ਫੜਾ ਦੇ। ਤੇ ਕੰਨ 'ਚ ਉਹਨੂੰ ਕਹੀ ਦੀ ਵੀ ਗੁਰੂ ਗੋਬਿੰਦ ਸਿੰਘ ਨੇ ਭੇਜਿਆ। ਇਹ ਨਹੀਂ ਦੱਸਿਆ ਉਹਨੂੰ ਵੀ ਲਿਖਿਆ ਕੀ ਹੈ, ਤੂੰ ਫੜਾ ਦੀ ਬਸ। ਦੋ ਲਾਵਾਂ ਜਦ ਬਾਕੀ ਰਹਿ ਗਈਆਂ ਤੂੰ ਉਦੋਂ ਹੀ ਫੜਾ ਦੀ। ਦੋ ਲਾਵਾਂ ਹੋਣ ਤੋਂ ਬਾਅਦ ਨਾਲ ਹੀ ਫੜਾ ਦੀ, ਜਦ ਹੀ ਫੜਾ ਦੀ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਕਹਿ ਕੇ ਸਿੰਘ ਨੂੰ ਭੇਜ ਦਿੱਤਾ, ਭਾਈ ਘੱਲਤਾ ਉਧਰ ਨੂੰ। ਕਹਿੰਦੇ ਜਾ ਭਾਈ। ਉਹ ਤੁਰਿਆ ਉਧਰ। ਕਹਿੰਦੇ ਜਦੋਂ ਪਹੁੰਚਿਆ, ਆਨੰਦ ਕਾਰਜਾਂ ਦਾ ਸਮਾਂ ਸੀ, ਵੇਖ ਲਓ ਐਟ ਏ ਟਾਈਮ ਤੇ ਮੌਕੇ ਤੇ ਪਹੁੰਚ ਗਿਆ। ਪਹੁੰਚਿਆ ਕਹਿੰਦੇ ਤੇ ਆ ਗਿਆ। ਆਨੰਦ ਕਾਰਜਾਂ ਦਾ ਸਮਾਂ ਸੀ, ਉਹ ਵੀ ਸੰਗਤ 'ਚ ਬਹਿ ਗਿਆ ਸਿੰਘ ਜਿਹਦੇ ਹੱਥ ਮਹਾਰਾਜ ਨੇ ਪੱਤਰ ਭੇਜਿਆ। ਹੁਣ ਭਾਈ ਜੋਗੇ ਸਿੰਘ ਦੀਆਂ ਲਾਵਾਂ ਹੋਣੀਆਂ ਤੇ ਆਏ ਬੈਠ ਗਏ, ਲਾਵਾਂ ਹੋਣੀਆਂ ਨੇ। ਇੱਕ ਲਾਮ ਹੋਏਗੀ, ਦੂਜੀ। ਹੁਣ ਸਿੰਘ ਦੇ ਦਿਮਾਗ 'ਚ ਤੇ ਨਾ ਵੀ ਫੜਾਉਣੀ ਕਦੋਂ ਇੱਥੇ। ਮਹਾਰਾਜ ਨੇ ਕਿਹਾ ਦੋ ਲਾਵਾਂ ਹੋਣ ਤੋਂ ਬਾਅਦ। ਫਿਰ ਇੱਕ ਲਾਮ ਹੋਈ, ਦੂਜੀ ਲਾਮ ਹੋਈ, ਤੀਜੀ ਲਾਮ ਜਦੋਂ ਹੋਣ ਲੱਗੀ, ਸਿੰਘ ਉੱਠਿਆ ਆ ਗਿਆ ਤੇ ਪੱਤਰ ਕਹਿੰਦੇ ਭਾਈ ਜੋਗੇ ਦੇ ਹੱਥ ਫੜਾਤਾ, ਕੰਨ ਚ ਨੂੰ ਕਹਿਤਾ ਗੁਰੂ ਗੋਬਿੰਦ ਸਿੰਘ ਨੇ ਭੇਜਿਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਕਲਗੀਆਂ ਵਾਲਿਆਂ ਨੇ ਭੇਜਿਆ। ਭਾਈ ਜੋਗੇ ਸਿੰਘ ਨੇ ਚਿੱਠੀ ਖੋਲੀ, ਪੜ੍ਹਦਾ ਕੀ ਲਿਖਿਆ ਵਿੱਚ? ਲਿਖਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ, ਐ ਜੋਗਿਆ, ਜਦੋਂ ਤੂੰ ਸਾਡੇ ਕੋਲ ਆਇਆ ਸੀ ਨਾ, ਤੂੰ ਕਿਹਾ ਸੀ ਮੈਂ ਤੁਹਾਡੇ ਜੋਗਾ, ਤੇ ਅਸੀਂ ਤੈਨੂੰ ਕਿਹਾ ਸੀ ਅਸੀਂ ਤੇਰੇ ਜੋਗੇ। ਹੁਕਮ ਕੀਤਾ ਕਲਗੀਆਂ ਵਾਲਿਆਂ ਨੇ, ਕਹਿੰਦੇ ਜੇ ਸਾਡੇ ਜੋਗਾ ਤੇ ਜਿਹੜਾ ਕੰਮ ਕਰ ਰਹੇ ਵਿੱਚ ਹੀ ਛੱਡ ਕੇ ਆ ਜਾ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਪਿਆਰੇ ਜੀ ਪਾਸ ਹੁੰਦੇ ਮਰ ਜੀਵੜੇ, ਪਿਆਰੇ ਓ ਪਾਸ ਹੁੰਦੇ ਮਰ ਜੀਵੜੇ,
ਪਿਆਰੇ ਜੀ ਪਾਸ ਹੁੰਦੇ ਮਰ ਜੀਵੜੇ, ਮੇਰੇ ਪਿਆਰੇ ਪਾਸ ਹੁੰਦੇ ਮਰ ਜੀਵੜੇ, ਪਿਆਰੇ ਜੀ,
ਪਿਆਰੇ ਜੀ,
ਪਾਸ ਹੁੰਦੇ ਮਰ ਜੀਵੜੇ।
ਵਾਹ ਵਾਹ ਵਾਹ, ਪਾਸ ਹੁੰਦੇ ਮਰ ਜੀਵੜੇ। ਪਿਆਰਿਓ, ਪਾਸ ਹੁੰਦੇ ਮਰ ਜੀਵੜੇ।
ਪਿਆਰੇ ਜੀ, ਪਾਸ ਹੁੰਦੇ ਮਰ ਜੀਵੜੇ। ਮੇਰੇ ਹੋ ਪਾਸ ਹੁੰਦੇ ਮਰ ਜੀਵੜੇ। ਪਿਆਰੇ ਜੀ, ਪਾਸ ਹੁੰਦੇ ਮਰ ਜੀਵੜੇ। ਮੇਰੇ ਪਿਆਰੇ ਹੋ ਪਾਸ ਹੁੰਦੇ ਮਰ ਜੀਵੜੇ।
ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ।
ਲੱਗਦੀ ਕਸੌਟੀ ਤੇਰੇ ਨਾਮ ਦੀ,
ਪਾਸ ਹੁੰਦੇ ਮਰ ਜੀਵੜੇ।
ਹੋ ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ,
ਪਾਸ ਹੁੰਦੇ ਮਰ ਜੀਵੜੇ। ਪੜ੍ਹਿਓ ਸੰਗਤ, ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਕਸੌਟੀ
ਤੇਰੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ।
ਕਬੀਰ ਕਸੌਟੀ ਰਾਮ ਕੀ,
ਝੂਠਾ ਟਿਕੇ ਨਾ ਕੋਏ।
ਰਾਮ ਕਸੌਟੀ ਸੋ ਸਹੈ,
ਹੋ ਜੋ ਮਰ ਜੀਵਾ ਹੋਏ।
ਕੱਚੇ ਝੜ ਜਾਂਦੇ ਨੇ ਸਤਿਗੁਰ ਦਾ ਰਸਤਾ, ਕੱਚੇ ਝੜ ਜਾਂਦੇ ਨੇ ਸਤਿਗੁਰ ਦਾ ਰਸਤਾ ਪੱਕਾ।
ਹੋ ਕੱਚੇ ਝੜ ਜਾਂਦੇ ਨੇ ਸਤਿਗੁਰ ਦਾ ਰਸਤਾ ਪੱਕਾ। ਕੱਚੇ ਝੜ ਜਾਂਦੇ ਨੇ
ਸਤਿਗੁਰ ਦਾ ਰਸਤਾ ਪੱਕਾ।
ਕੱਚੇ ਝੜ ਜਾਂਦੇ ਨੇ ਸਤਿਗੁਰ ਦਾ ਰਸਤਾ ਪੱਕਾ।
ਉਹ ਕੱਚੇ ਝੜ ਜਾਂਦੇ ਨੇ
ਸਤਿਗੁਰ ਦਾ ਰਸਤਾ ਪੱਕਾ।
ਸਤਿਗੁਰ ਦਾ ਰਸਤਾ, ਸਤਿਗੁਰ ਦਾ ਰਸਤਾ ਪੱਕਾ।